ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਨੇਹੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪਿਆਰੇ ਦੋਸਤੋ, ਅੱਜ ਜਦੋਂ ਸਵੇਰੇ ਸਵੇਰੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮਾਨਯੋਗ ਜਥੇਦਾਰ sriakaltakhtsahib ਵੱਲੋਂ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਇਹ ਕਿਹਾ ਗਿਆ ਕਿ ਅਗਰ ਉਹਨਾਂ ਨੂੰ ਹਟਾਉਣ ਦਾ, ਅਹੁਦੇ ਤੋਂ ਹਟਾਉਣ ਦਾ ਹੁਕਮ ਜਾਰੀ ਕੀਤਾ ਜਾਂਦਾ ਹੈ ਤਾਂ ਉਹਨਾਂ ਆਪਣੇ ਕੱਪੜੇ ਨੇ ਜਿਹੜੇ ਉਹ ਬੈਗ ਵਿੱਚ ਪਾਏ ਹੋਏ ਨੇ। ਇਹਨਾਂ ਜਵਾਬਾਂ ਨੇ ਜਿਹੜੇ ਜਥੇਦਾਰ ਸਾਹਿਬ ਨੇ ਇੱਕ ਸਵਾਲ ਦੇ ਜਵਾਬ ਵਿੱਚ ਦਿੱਤੇ ਨੇ, ਇਸ ਜਵਾਬ ਤੋਂ ਸਮੁੱਚੀ ਖਲਕਤ ਵਿੱਚ, ਸਮੁੱਚੀ ਮਨੁੱਖਤਾ ਵਿੱਚ, ਸਿੱਖ ਪੰਥ ਨੂੰ ਪਿਆਰ ਕਰਨ ਵਾਲੇ ਸਮੁੱਚੇ ਤੜਫਣ ਵਾਲੇ ਹਿਰਦਿਆਂ ਵਿੱਚ ਇੱਕ ਤਰ੍ਹਾਂ ਦੀ ਚਿੰਤਾ ਦੀ ਲਹਿਰ ਹੈ ਜਿਹੜੀ ਉਹ ਦੌੜ ਗਈ ਹੈ। ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਕਹਿੰਦੇ ਨੇ ਕਿ ਮੈਂ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਵਾਸਤੇ, ਕਹਿਣ ਵਾਸਤੇ ਗਿਆ ਸੀ ਕਿ ਤੁਹਾਨੂੰ ਸਿੱਖ ਪੰਥ ਨੇ ਸੇਵਾ ਸੌਂਪੀ ਹੈ, ਤੁਸੀਂ ਰਹਿੰਦੇ ਸਮੇਂ ਦੌਰਾਨ ਆਪਣੀ ਸੇਵਾ ਹੈ ਜਿਹੜੀ ਉਸ ਨੂੰ ਪੂਰਾ ਕਰੋ। ਉਹਨਾਂ ਵਰਗੇ ਇਮਾਨਦਾਰ ਸੱਜਣ, ਦਿਆਨਤਦਾਰ ਸੱਜਣ ਤੇ ਸਾਦਗੀ ਭਰਿਆ ਮਨੁੱਖ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਜ਼ ਏ ਪ੍ਰਧਾਨ ਮਿਲਿਆ ਹੈ, ਚੰਗੀ ਚੰਗੀ ਗੱਲ ਹੈ ਤੇ ਉਹਨਾਂ ਜਥੇਦਾਰ ਧਾਮੀ ਦੀ ਸਿਫਤ ਕੀਤੀ ਹੈ। ਪਰੰਤੂ ਨਾਲੋਂ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮਾਨਯੋਗ ਜਥੇਦਾਰ ਸਾਹਿਬ ਦਾ ਇਹ ਕਹਿਣਾ ਭਾਵਨਾਵਾਂ ਦੇ ਵੇਗ ਵਿੱਚ ਆ ਕੇ ਕਿ ਉਹਨਾਂ ਆਪਣੇ ਕੱਪੜੇ ਬੈਗ ਵਿੱਚ ਪਾਏ ਹੋਏ ਨੇ, ਤੇ ਇਹ ਕਿੱਡੇ ਵੱਡੇ ਸਵਾਲ ਨੇ ਜਿਹੜੇ ਸਿਸਟਮ ਦੇ ਉੱਤੇ, ਸਿੱਖ ਪੰਥ ਦੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਸਟਮ ਦੇ ਉੱਤੇ ਖੜੇ ਕਰਦਾ ਹੈ। ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ ਏਡੀ ਵੱਡੀ ਗੱਲ ਕਹਿ ਕੇ ਆਉਣ ਵਾਲੇ ਸੱਚ ਦਾ ਇੱਕ ਤਰ੍ਹਾਂ ਨਾਲ ਸਰੂਪ ਹੈ ਜਿਹੜਾ ਉਸ ਨੂੰ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਹੈ। ਅਸੀਂ ਵੀ, ਤੁਸੀਂ ਵੀ, ਅਸੀਂ ਉਦਾਸ ਮਨ ਨਾਲ ਇਹ ਗੱਲ ਕਰ ਰਹੇ ਹਾਂ ਤੇ ਤੁਸੀਂ ਸ਼ਾਇਦ ਉਦਾਸ ਮਨ ਨਾਲ ਇਹ ਗੱਲ ਸੁਣੋਗੇ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਸ਼ਾਇਦ ਆਪਣਾ ਮਨ ਉਸ ਤਰੀਕੇ ਨਾਲ ਵੀ ਬਣਾਇਆ ਹੋਇਆ। ਪਰੰਤੂ ਉਸ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮਾਨਯੋਗ ਜਥੇਦਾਰ ਸਾਹਿਬ sriakaltakhtsahib, ਮੀਰੀ ਪੀਰੀ ਦੇ ਉਸ ਦਰ ਦੇ ਮਹਾਨ ਸੇਵਾਦਾਰ, ਵੱਡੇ ਸੇਵਾਦਾਰ ਵਜੋਂ ਉਹ ਆਪਣਾ ਜਿਹੜਾ ਡਿਊਟੀ ਹੈ ਆਪਣੀ ਉਸ ਨੂੰ ਪੂਰਿਆਂ ਕਰ ਰਹੇ ਨੇ ਤੇ ਨਾਲੋਂ ਨਾਲ ਇਹ ਕਹਿੰਦੇ ਵੀ ਨਜ਼ਰ ਆਏ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਹੈ, ਗੁਰੂ ਨੇ ਮੈਨੂੰ ਸੇਵਾ ਦਿੱਤੀ ਹੈ, ਜਿੰਨਾ ਚਿਰ ਗੁਰੂ ਨੂੰ ਚਾਹਿਆ ਤੇ ਇਹ ਸੇਵਾ ਕਰਦਾ ਰਹਾਂਗਾ, ਜਦੋਂ ਗੁਰੂ ਨੇ ਚਾਹਿਆ ਕਿ ਮੈਂ ਇਹ ਸੇਵਾ ਛੱਡ ਦੇਵਾਂ ਤੇ ਮੇਰੀ ਸੇਵਾ ਖਤਮ ਹੋ ਜਾਵੇਗੀ। ਇੱਥੇ ਆ ਕੇ ਕਈ ਵਾਰਾਂ ਦਿਮਾਗ ਆ ਜਿਹੜਾ ਉਹ ਤਰਕ ਦੀ ਸਾਣ ਵੱਲ ਨੂੰ ਹੋ ਤੁਰਦਾ ਹੈ ਕਿ ਇੱਕ ਪਾਸੇ ਗੁਰੂ ਦਾ ਹੁਕਮ ਹੈ, ਇੱਕ ਪਾਸੇ ਸੱਚਾਈ ਹੈ, ਇੱਕ ਪਾਸੇ ਸਿੱਖ ਪੰਥ ਨੂੰ ਰਾਜਨੀਤਿਕ ਤੌਰ ਤੇ ਤਕੜਿਆਂ ਕਰਨ ਲਈ ਗਿਆਨੀ ਰਘਬੀਰ ਸਿੰਘ ਹੋਣਾਂ ਦਾ ਆਦੇਸ਼ ਹੈ 2 ਦਸੰਬਰ ਵਾਲਾ। ਤੇ ਜਦੋਂ ਇੱਕ ਮਤ ਹੋ ਕੇ ਸਿੰਘ ਸਾਹਿਬਾਨ ਫੈਸਲਾ ਕਰਦੇ ਨੇ 2 ਦਸੰਬਰ ਦੀ ਫਸੀਲ ਤੋਂ, ਉਹਨਾਂ ਫੈਸਲਿਆਂ ਨੂੰ ਲਾਗੂ ਕਰਨ ਦਾ ਯਤਨ ਕਰਦੇ ਨੇ, ਉਹਨਾਂ ਫੈਸਲਿਆਂ ਨੂੰ ਲਾਗੂ ਕਰਨ ਦੀ ਹਦਾਇਤ ਕਰਦੇ ਨੇ, ਸੱਤ ਮੈਂਬਰੀ ਕਮੇਟੀ ਬਣਾਉਂਦੇ ਨੇ ਤੇ ਕਹਿੰਦੇ ਨੇ ਕਿ ਇਹ ਗੁਰੂ ਦਾ ਹੁਕਮ ਹੈ। ਸਮੁੱਚੀ ਸਿੱਖ ਕੌਮ, ਸਿੱਖ ਪੰਥ ਵਿੱਚ ਵੀ ਇਸ ਗੱਲ ਦੀ ਸ਼ਲਾਘਾ ਹੋਈ ਸੀ, ਪਰੰਤੂ ਫਿਰ ਆਮ ਦੁਨਿਆਵੀ ਲੋਕਾਂ ਦਾ ਹੁਕਮ ਜਾਂ ਪ੍ਰਬੰਧਕਾਂ ਦਾ ਹੁਕਮ ਜਾਂ ਸਿਸਟਮ ਦਾ ਹੁਕਮ ਉਹਨਾਂ ਦੀ ਗੁਰੂ ਵੱਲੋਂ ਬਖਸ਼ਿਸ਼ ਕੀਤੇ ਹੁਕਮਾਂ ਨੂੰ ਕਿਉਂ ਰੋਕ ਰਿਹਾ ਹੈ? ਇੱਥੇ ਆ ਕੇ ਗੱਲ ਕਈ ਵਾਰਾਂ, ਕਿਉਂਕਿ ਦੁਨਿਆਵੀ ਮਨੁੱਖ ਹਾਂ, ਮਨੁੱਖ ਤਰਕ ਦੀ ਸਾਣ ਵੱਲ ਨੂੰ ਹੋ ਤੁਰਦਾ। ਜਦੋਂ ਅਸੀਂ ਤਰਕ ਵੱਲ ਜਾ ਕੇ ਵੇਖਦੇ ਹਾਂ ਕਿ ਗੁਰੂ ਦੇ ਦਰ ਤੋਂ ਹੋਇਆ ਹੁਕਮ ਮੰਨਿਆ ਕਿਉਂ ਨਹੀਂ ਜਾ ਰਿਹਾ। ਅੱਜ ਜਥੇਦਾਰ ਰਘਬੀਰ ਸਿੰਘ ਹੋਣਾਂ ਦਾ ਜਿਹੜਾ ਦਰਦ ਛਲਕਿਆ, ਉਸ ਨੂੰ ਤੁਸੀਂ ਅਸੀਂ ਸਾਰੇ ਜਿਹੜਾ ਡੂੰਘਾਈ ਵੱਲ ਜਾ ਕੇ ਜਦੋਂ ਵੇਖਣ ਦਾ ਯਤਨ ਕਰਦੇ ਹਾਂ ਕਿ ਉਹ ਇਹ ਵੀ ਕਹਿੰਦੇ ਨਜ਼ਰ ਆਏ ਕਿ 2 ਦਸੰਬਰ ਨੂੰ ਹੋਣ ਵਾਲੇ ਫੈਸਲਿਆਂ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਹੜੇ ਉਦੋਂ ਸ਼੍ਰੀ ਦਮਦਮਾ ਸਾਹਿਬ ਤਖਤ ਦੇ ਜਥੇਦਾਰ ਸਾਹਿਬਾਨ ਸਨ, ਉਹ ਵੀ ਉਸ ਫੈਸਲੇ ਦਾ ਹਿੱਸਾ ਸਨ ਤੇ ਇਸ ਤੋਂ ਬਾਅਦ ਉਹ ਆਜ਼ਾਦ ਨੇ, ਉਹ ਆਜ਼ਾਦ ਤਰੀਕੇ ਨਾਲ ਵਿਚਰ ਸਕਦੇ ਨੇ, ਹਰ ਗੱਲ ਦਾ ਮਨੁੱਖ ਹੈ, ਵੱਡੀਆਂ ਗੱਲਾਂ। ਜਦੋਂ ਅਸੀਂ ਇਸ ਤੜਫ ਨੂੰ, ਜਥੇਦਾਰ sriakaltakhtsahib ਦੀ ਇਸ ਤੜਫ ਨੂੰ ਵੇਖਦੇ ਹਾਂ ਤੇ ਸਵਾਲ ਆਪਣੇ ਆਪ ਸਾਨੂੰ ਆ ਕੇ ਘੇਰ ਲੈਂਦੇ ਨੇ। ਤੁਹਾਨੂੰ ਵੀ ਸਾਰਿਆਂ ਨੂੰ ਇਹ ਗੱਲ, ਕਿਉਂਕਿ ਕੋਈ ਕਿਸੇ ਧੜੇ ਨਾਲ ਸੰਬੰਧਿਤ ਹੋ ਸਕਦਾ ਹੈ, ਕੋਈ ਕਿਸੇ ਵਿਚਾਰਧਾਰਾ ਨਾਲ ਸੰਬੰਧਿਤ ਹੋ ਸਕਦਾ ਹੈ। ਜਦੋਂ ਅਸੀਂ ਇਸ ਖਲਿਆਰੇ ਦੀ ਗੱਲ ਕਰਦੇ ਹਾਂ ਜਿਹੜਾ ਬਾਅਦ ਵਿੱਚ ਪੈ ਚੁੱਕਿਆ ਸੱਤ ਮੈਂਬਰੀ ਕਮੇਟੀ ਦਾ, ਧਾਮੀ ਸਾਹਿਬ ਅਸਤੀਫਾ ਦੇ ਜਾਂਦੇ ਨੇ ਤੇ ਬਡੂੰਗਰ ਸਾਹਿਬ ਅਸਤੀਫਾ ਦੇ ਜਾਂਦੇ ਨੇ। ਜਦੋਂ ਉਹ ਲੋਕ ਛੱਡ ਜਾਂਦੇ ਨੇ ਵਿੱਚ ਵਿਚਾਲੇ, ਇਹ ਜਿਹੜੇ ਜਰਨੈਲ ਸਨ ਇੱਕ ਤਰ੍ਹਾਂ ਦੇ, ਕਿਉਂਕਿ ਧਾਮੀ ਸਾਹਿਬ ਬਤੌਰ ਕਨਵੀਨਰ, ਬਤੌਰ ਕੋਆਰਡੀਨੇਟਰ ਸਨ, ਉਹਨਾਂ ਦੀ ਡਿਊਟੀ ਮੁਖੀ ਵਜੋਂ ਲਗਾਈ ਗਈ ਸੀ। ਹੁਣ ਐਸੇ ਸਮੇਂ ਦੇ ਵਿੱਚ sriakaltakhtsahib ਦੇ ਫੈਸਲੇ ਨੂੰ ਛੱਡ ਕੇ ਚਲੇ ਜਾਣਾ, ਇਹ ਬਹੁਤ ਵੱਡਾ ਇੱਕ ਦੁਖਦਾਈ ਫੈਸਲਾ। ਤੇ ਅਸੀਂ ਕਹਿੰਦੇ ਹੁੰਦੇ ਹਾਂ ਕਿ ਸਿੱਖ ਗੁਰੂ ਦੇ ਹੁਕਮਾਂ ਦੇ ਵਿੱਚ ਬੱਝਾ ਹੈ, ਪੰਥ ਦੇ ਹੁਕਮਾਂ ਵਿੱਚ ਬੱਝਾ, sriakaltakhtsahib ਦੇ ਹੁਕਮਾਂ ਵਿੱਚ ਬੱਝਾ ਹੈ, ਸਰਵਉੱਚਤਾ ਦੇ ਵਿੱਚ ਬੱਝਾ ਹੈ। ਤੇ ਐਸੀ ਸਰਵਉੱਚਤਾ ਵੱਲੋਂ ਫਸੀਲ ਤੋਂ ਹੋਏ ਹੁਕਮਾਂ ਤੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਹੀ ਨਹੀਂ ਖੜ੍ਹ ਸਕਦੇ ਤੇ ਫਿਰ ਹੋਵੇਗਾ ਕੀ? ਅੱਜ ਜਦੋਂ ਪੰਜਾਬੀ ਦੀ ਇੱਕ ਕਹਾਵਤ ਮੇਰੇ ਬਾਰ-ਬਾਰ ਦਿਮਾਗ ਵਿੱਚ ਆਉਂਦੀ ਹੈ, ਤਕੜੇ ਦਾ ਸੱਤੀਂ ਬੀਹੀਂ ਸੌ। ਤੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਬਾਵਜੂਦ ਭਰਤੀ ਲਈ ਸਮੁੱਚਾ ਗਰਾਊਂਡ ਤਿਆਰ ਕੀਤਾ ਗਿਆ, ਭਰਤੀ ਹੋ ਚੁੱਕੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਝ ਸਮੇਂ ਲਈ ਬਾਹਰ ਚਲੇ ਗਏ, ਧਾਮੀ ਸਾਹਿਬ ਅਸਤੀਫਾ ਦੇ ਗਏ, ਬਡੂੰਗਰ ਸਾਹਿਬ ਅਸਤੀਫਾ ਦੇ ਗਏ, ਚੋਣ ਲਗਭਗ ਪ੍ਰਧਾਨ ਦੀ ਪ੍ਰਕਿਰਿਆ ਹੈ ਜਿਹੜੀ ਉਹ ਨੇਪਰੇ ਚੜ੍ਹਨ ਵਾਲੀ ਹੈ ਤੇ ਸਾਰਾ ਕੁਝ ਖਾਕਾ ਹੈ ਜਿਹੜਾ ਉਹ ਤਿਆਰ ਕਰ ਲਿਆ ਗਿਆ ਹੈ। ਤੇ ਐਸੇ ਸਮੁੱਚੇ ਖਾਕੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮ ਸ਼ਗੂਫਾ ਬਣ ਕੇ ਉੜਦੇ ਨਜ਼ਰ ਆ ਰਹੇ ਨੇ। ਤੇ ਉਧਰੋਂ ਅੱਜ ਮਾਨਯੋਗ ਸਿੰਘ ਸਾਹਿਬਾਨ ਵੱਲੋਂ ਦਿੱਤਾ ਗਿਆ ਇਹ ਬਿਆਨ ਆਪਣੇ ਆਪ ਵਿੱਚ ਬਹੁਤ ਵੱਡੇ ਮਾਅਨੇ ਰੱਖਦਾ ਕਿ ਉਹਨਾਂ ਆਪਣੇ ਕੱਪੜੇ ਨੇ ਜਿਹੜੇ ਉਹ ਬੈਗ ਵਿੱਚ ਪਾਏ ਹੋਏ ਨੇ। ਕਿਤੇ ਸਿੰਘ ਸਾਹਿਬ ਮਾਨਸਿਕ ਤੌਰ ਤੇ ਸਮੁੱਚੇ ਸਿਸਟਮ ਅੱਗੇ ਹਾਰ ਤਾਂ ਨਹੀਂ ਗਏ? ਲੱਗਦਾ ਕਿ ਇੱਦਾਂ ਦਾ ਕੁਝ ਵੀ ਸੰਭਵ ਹੈ ਰਾਜਨੀਤੀ ਵਿੱਚ। ਬਹੁਤੀ ਵਾਰ ਸਖਤਾਵਰ ਨੇ ਜਿਹੜੇ, ਜ਼ੋਰਾਵਰ ਨੇ ਜਿਹੜੇ, ਉਹ ਆਪਣਾ ਕੰਮ ਕਰ ਜਾਂਦੇ ਨੇ। ਪਰ ਐਸੇ ਸਮੇਂ ਦੌਰਾਨ ਵਾਰ-ਵਾਰ ਜਦੋਂ ਜਥੇਦਾਰ ਸਾਹਿਬ ਇਹ ਕਹਿੰਦੇ ਨੇ ਗੁਰੂ ਦਾ ਹੁਕਮ ਹੈ, ਤੇ ਐਸੇ ਸਮੇਂ ਦੌਰਾਨ ਹੁਕਮਾਂ ਤੋਂ ਵੱਡੇ ਉਹ ਲੋਕ ਨਜ਼ਰ ਆਉਂਦੇ ਨੇ ਜਿਹੜੇ ਆਪਣਾ ਕੰਮ ਕਰ ਗਏ ਨੇ। ਤੇ ਉਹਨਾਂ ਐਸੇ ਤਰੀਕੇ ਨਾਲ ਵਿਉਂਤਬੰਦੀ ਕੀਤੀ ਹੈ ਕਿ ਅੱਜ ਜਥੇਦਾਰ ਸਾਹਿਬ ਦਾ ਦਰਦ ਹੈ ਜਿਹੜਾ ਉਹ ਛਲਕਿਆ ਬਾਹਰ ਆਇਆ। ਹੁਣ ਹੋਵੇਗਾ ਕੀ ਅੱਗੇ, ਸਵਾਲ ਹੈ ਜਿਹੜਾ ਉਹ ਸਭ ਤੋਂ ਵੱਡਾ। ਅੱਜ ਵੀ ਜਥੇਦਾਰ ਆਖਦੇ ਨੇ ਕਿ ਭਰਤੀ ਹੈ ਜਿਹੜੀ ਉਹ ਸੱਤ ਮੈਂਬਰੀ ਕਮੇਟੀ ਨੂੰ ਕਰਨ ਲਈ ਕਿਹਾ ਸੀ ਤੇ ਉਹਨਾਂ ਨੂੰ ਅਕਾਲੀ ਦਲ ਨੇ ਸਹਿਯੋਗ ਨਹੀਂ ਕੀਤਾ ਤੇ ਉਹ ਕੰਮ ਕਰੇਗੀ। ਤੇ ਅੱਜ ਜਥੇਦਾਰ ਜੀ ਨੇ ਇੱਕ ਵੱਡਾ ਬਿਆਨ ਹੋਰ ਦੇ ਦਿੱਤਾ ਹੈ ਕਿ ਅਗਰ ਧਾਮੀ ਸਾਹਿਬ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਨਹੀਂ ਸੌਂਪਦੇ ਤਾਂ ਜਲਦ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਕੇ, ਮੀਟਿੰਗ ਦੇ ਵਿੱਚ ਫੈਸਲਾ ਕਰਕੇ ਪੰਜ ਮੈਂਬਰ ਨੇ ਜਿਹੜੇ ਪਿੱਛੇ ਬਚੇ, ਉਹਨਾਂ ਦੇ ਵਿੱਚੋਂ ਇੱਕ ਮੈਂਬਰ ਨੂੰ ਕੋਆਰਡੀਨੇਟਰ ਬਣਾ ਕੇ ਭਰਤੀ ਮੁਹਿੰਮ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਜਾਵੇਗਾ। ਹੁਣ ਦੇਖਣ ਤੇ ਸੋਚਣ ਵਾਲੀ ਗੱਲ ਹੈ ਜਿਹੜੀ ਸਾਡੇ ਸਾਹਮਣੇ, ਸਾਰਿਆਂ ਦੇ ਸਾਹਮਣੇ ਇੱਕ ਹੋਰ ਰੌਲ ਘਚੋਲਾ ਜਿਹੜਾ ਪੰਥ ਦੇ ਵਿੱਚ ਪੈਣ ਵਾਲਾ ਹੈ। ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਪੰਜ ਮੈਂਬਰ ਨੇ, ਪੰਜੇ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਭਰਤੀ ਸ਼ੁਰੂ ਕਰਨਗੇ। ਭਰਤੀ ਸ਼ੁਰੂ ਕਰਨ ਤੋਂ ਬਾਅਦ ਪ੍ਰੋਸੈਸ ਮੁਤਾਬਕ ਪ੍ਰਧਾਨ ਦੀ ਚੋਣ ਸ਼ੁਰੂ ਕਰਨਗੇ, ਪ੍ਰਧਾਨ ਦੀ ਚੋਣ ਹੋਵੇਗੀ ਤੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ ਧੜਾ ਹੈ ਜਿਹੜਾ ਉਹ ਕੰਮ ਕਰੇਗਾ ਭਰਤੀ ਲਈ, ਤੇ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਪੰਜ ਮੈਂਬਰੀ ਧੜੇ ਦੀ ਕੋਆਰਡੀਨੇਟਰ ਜਿਹੜਾ ਵੀ ਜਥੇਦਾਰ ਸਾਹਿਬ ਵੱਲੋਂ ਦੱਸਿਆ ਗਿਆ ਕਿ ਜਲਦ ਹੀ ਆਉਣ ਵਾਲੇ 2-4 ਦਿਨਾਂ ਦੇ ਵਿੱਚ ਮੀਟਿੰਗ ਕਰਕੇ ਇਹ ਫੈਸਲਾ ਹੈ ਜਿਹੜਾ ਉਹ ਕਰ ਦਿੱਤਾ ਜਾਵੇਗਾ ਕਿ ਪੰਜ ਮੈਂਬਰਾਂ ਦੇ ਵਿੱਚੋਂ ਕੌਣ ਕੋਆਰਡੀਨੇਟਰ ਹੈ ਤੇ ਭਰਤੀ ਕਿੱਦਾਂ ਹੋਵੇਗੀ। ਐਸੇ ਹਾਲਾਤਾਂ ਦੇ ਵਿੱਚ ਇਹ ਤਾਣੀ ਹੈ ਜਿਹੜੀ ਸੁਲਝਣ ਦੀ ਬਜਾਏ ਹੋਰ ਉਲਝਦੀ ਜਾ ਰਹੀ ਹੈ। ਮਾਨਯੋਗ ਜਥੇਦਾਰ ਸਾਹਿਬਾਨ ਵੱਲੋਂ ਜਲਦ ਮੀਟਿੰਗ ਕਰਨ ਦਾ ਫੈਸਲਾ ਕੀਤਾ ਗਿਆ ਹੈ, ਕੋਆਰਡੀਨੇਟਰ ਨਵਾਂ ਬਣਾਉਣ ਦਾ ਫੈਸਲਾ ਕਰ ਦਿੱਤਾ ਗਿਆ ਹੈ, ਆਪਣੇ ਕੱਪੜੇ ਬੈਗ ਵਿੱਚ ਪਾ ਕੇ ਰੱਖਣ ਦਾ ਫੈਸਲਾ ਕਰ ਦਿੱਤਾ ਗਿਆ ਹੈ। ਤੇ ਐਸੇ ਸਮੇਂ ਦੌਰਾਨ ਜੇ ਗੁਰੂ ਦੇ ਹੁਕਮ ਦੀ ਗੱਲ ਜਥੇਦਾਰ ਸਾਹਿਬ ਕਰਦੇ ਨੇ ਤੇ ਅਸੀਂ ਵੀ ਸਾਰੇ ਉਡੀਕ ਕਰੀਏ ਕਿ ਗੁਰੂ ਭਲਾ ਕਰੇ। ਐਸੀ ਵੰਡ ਦੇ ਵਿੱਚ, ਐਸੇ ਵੰਡ ਦੌਰਾਨ, ਇਸ ਤਰ੍ਹਾਂ ਧੜੇਬੰਦੀ ਦੌਰਾਨ ਗੁਰੂ ਦਾ ਪੰਥ ਤੇ sriakaltakhtsahib ਦੀਆਂ ਪਰੰਪਰਾਵਾਂ, ਸਰਵਉੱਚ ਸੰਸਥਾ ਦਾ ਜਿਹੜਾ ਵਕਾਰ ਆ, ਉਹ ਹੋਰ ਵੀ ਵਧੀਆ ਹੋ ਕੇ ਨਿਕਲੇ, ਵੱਡਾ ਹੋ ਕੇ ਨਿਕਲੇ। ਜੇ ਇਹ ਗੁਰੂ ਦਾ ਹੁਕਮ ਹੈ, ਗੁਰੂ ਭਲੀ ਕਰੇ। ਫਿਲਹਾਲ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਵਾਰਤਾ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਅਸੀਂ ਅੱਜ ਦੇ ਇਹ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ। ਹੁਣ ਜਲਦ ਮੀਟਿੰਗ ਹੋਵੇਗੀ, ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਨਵਾਂ ਕੋਆਰਡੀਨੇਟਰ ਬਣਾਇਆ ਜਾਵੇਗਾ। ਨਵਾਂ ਕੋਆਰਡੀਨੇਟਰ ਬਣਾਉਣ ਤੋਂ ਇਲਾਵਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਵੱਲੋਂ ਮਾਨਯੋਗ ਧਾਮੀ ਸਾਹਿਬ ਨੂੰ ਵੀ ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪ੍ਰਧਾਨਗੀ ਤੋਂ ਦਿੱਤਾ ਅਸਤੀਫਾ ਵਾਪਸ ਲੈਣ ਲਈ ਆਖਿਆ ਗਿਆ ਹੈ। ਦੇਖਦੇ ਹਾਂ ਕੀ ਹੁੰਦਾ ਹੈ। ਆਉਣ ਵਾਲੇ ਸਮੇਂ ਵਿੱਚ ਤੁਹਾਡੇ ਨਾਲ ਇਸੇ ਤਰ੍ਹਾਂ ਹੋਰ ਗੱਲਾਂ ਬਾਤਾਂ ਨੇ ਜਿਹੜੀਆਂ ਸਾਂਝੀਆਂ ਕਰਦੇ ਰਵਾਂਗੇ। ਫਿਲਹਾਲ ਇਸ ਦਰਦ ਨੂੰ ਸਮਝਣ ਦਾ ਯਤਨ ਕਰਨਾ, ਆਪਣੀ ਯੋਗ ਟਿੱਪਣੀ ਹੈ ਜਿਹੜੀ ਉਹ ਜ਼ਰੂਰ ਤੁਸੀਂ ਸਾਂਝੀ ਕਰਨੀ ਤੇ ਸਾਡੇ ਇਸ ਚੈਨਲ Awaaz E Khalak ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।